ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਹੋ, ਚੜ੍ਹਦੀ ਕਲਾ 'ਚ ਰਹੋ। ਤੇ ਗਾਇਜ਼ ਇੱਧਰ ਵਲੌਗ ਦੀ ਸ਼ੁਰੂਆਤ ਇੱਧਰ ਲਾਉਣ ਲੱਗੀ ਸੀ ਲੱਸੀ। ਮੈਂ ਕਿਹਾ ਚਲੋ ਮਧਾਣੀ ਲਾਉਣ ਲੱਗੀ ਤੇ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਲੋ ਗਾਇਜ਼, ਜਦ ਤੱਕ ਸਾਡੀ ਮਧਾਣੀ ਲੱਗਦੀ, ਬਾਕੀ ਛੋਟੇ ਛੋਟੇ ਕੰਮ ਮੈਂ ਬਾਹਰ ਦੇ ਨਿਬੇੜ ਲੈਂਦੀ ਹਾਂ। ਤੇ ਫਿਰ ਉਸ ਤੋਂ ਬਾਅਦ ਇਹਦਾ ਮੱਖਣ ਆ ਜਾਏਗਾ ਤੇ ਮੈਂ ਇੱਧਰ ਚਾਹ ਧਰ ਦਿੰਦੀ ਹਾਂ, ਚਾਹ ਬਣਾਉਂਗੀ। ਤੇ ਬਾਕੀ ਤਦ ਤੱਕ ਤੁਸੀਂ ਬਣੇ ਰਹੋ ਤੇ ਹੋਰ ਕੰਮ ਛੋਟੇ ਛੋਟੇ ਨਿਬੜ ਜਾਣਗੇ ਸਾਡੇ।
ਆਹ ਦੇਖੋ ਕਿੰਨਾ ਉਛਲ ਗਿਆ। ਤੇ ਗਾਇਸ ਆਹ ਮੱਖਣ ਤੇ ਹੁਣ ਕੱਢਣ ਮੈਨੂੰ ਕੱਢਣਾ ਪੈਣਾ, ਤੇ ਮੈਨੂੰ ਕੈਮਰਾ ਫੜਨ ਦੀ ਨਾ ਬੜੀ ਪ੍ਰੋਬਲਮ ਜਿਹੀ ਹੁੰਦੀ ਹੈ। ਤੇ ਆਹ ਦੇਖ ਲਓ ਜੀ, ਆਪਣੀ ਲੱਸੀ ਬਣ ਗਈ। ਤੇ ਵਲੌਗ ਦੀ ਸ਼ੁਰੂਆਤ ਇੱਧਰ ਬਣ ਰਹੀ ਆਪਣੀ ਚਾਹ। ਤੇ ਮੈਂ ਲੱਸੀ ਲਾਤੀ ਸੀਗੀ, ਲਾਲ ਲੱਸੀ ਅੱਜ, ਲਾਲ ਲਾਲ ਮੱਖਣ ਨਿਕਲੇਗਾ ਇਹਦੇ ਚੋਂ। ਤੁਹਾਨੂੰ ਪਤਾ ਲੱਸੀ ਜਦੋਂ ਲਾਲ ਹੁੰਦੀ ਹੈ ਨਾ, ਥੋੜ੍ਹਾ ਮੱਖਣ ਦਾ ਵੀ ਟੇਸਟ ਹੋ ਹੀ ਜਾਂਦਾ। ਤੇ ਚਾਹ ਬਣਦੀ, ਆ ਜਾਓ ਜਿਹਨੇ ਚਾਹ ਪੀਣੀ ਹੈ। ਤੇ ਮਾਰਨਿੰਗ ਦਾ ਟਾਈਮ ਹੈ। Thank you so ਮੱਚ ਜੀ ਸਾਰਿਆਂ ਨੂੰ, ਮੈਨੂੰ ਇੰਨਾ ਪਿਆਰ ਕਰਦੇ ਆ, ਮੇਰੇ ਚੈਨਲ ਨੂੰ ਇੰਨਾ ਸਪੋਰਟ ਕਰਦੇ ਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਚਾਹ ਉਬਲਣ ਲੱਗ ਗਈ ਸੀ, ਮਿਲਦੀ ਹਾਂ ਹੁਣ ਤੁਹਾਨੂੰ ਹੋਰ ਕੰਮਾਂ ਦੇ ਨਾਲ।
ਤੇ ਲਓ ਜੀ, ਇੱਧਰ ਬਣ ਗਈ ਸੀ ਚਾਹ ਤੇ ਹੁਣ ਆਪਾਂ ਬਣਾਉਣ ਲੱਗੇ ਸੀ ਨਾਸ਼ਤਾ। ਮੈਂ ਕਿਹਾ ਨਾਸ਼ਤਾ ਬਣਾਉਂਦੀ ਹਾਂ। ਤੇ ਗਾਇਸ ਸਵੇਰੇ ਸਵੇਰੇ ਤਾਂ ਬਸ ਇੱਦਾਂ ਹੀ ਹੁੰਦਾ ਵੀ ਜਿਹੜਾ ਕੰਮ ਨਿਬੜ ਜੇ ਉਹੀ ਠੀਕ ਹੈ ਨਾ। ਸਵੇਰੇ ਕੰਮ ਵੀ ਬਹੁਤ ਹੋ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਸਵੇਰ ਦਾ ਨਾਸ਼ਤਾ ਵਗੈਰਾ ਖਾਇਆ ਜਾਵੇ ਨਾ, ਕਿਉਂਕਿ ਇਹਨਾਂ ਨੇ ਅੱਜ ਕੱਲ੍ਹ ਸੀਜ਼ਨ ਚੱਲ ਰਿਹਾ ਤੇ ਇਹ ਜਾਂਦੇ ਆ ਖੇਤਾਂ ਦੇ ਵਿੱਚ ਫਟਾਫਟ, ਜਿਵੇਂ ਖੇਤ ਖੂਤ ਵਾਹਣ ਜਾਣਾ ਹੁੰਦਾ। ਤੇ ਮੈਨੂੰ ਬਸ ਸਿੰਪਲ ਨਾਸ਼ਤਾ ਬਣਾ ਕੇ ਤੇ ਮੈਂ ਇੱਧਰ ਮੱਖਣ ਰੱਖ ਕੇ ਦੇ ਦਿੱਤਾ। ਤੇ ਇੱਧਰ ਮੈਂ ਕਿਹਾ ਚਲੋ ਮੱਖਣ, ਇਹ ਕਹਿ ਰਹੇ ਸੀ ਮੈਨੂੰ ਨਾਲ ਲੱਸੀ ਦੇ ਦੇ, ਤੇ ਮੈਂ ਮੱਖਣ ਕੱਢਿਆ ਵੀ ਨਹੀਂ ਹੈਗਾ ਹਾਲੇ। ਤੇ ਆਹ ਦੇਖੋ, ਮੈਂ ਫਟਾਫਟ ਮੈਂ ਕਿਹਾ ਚਲੋ ਨਾਲ ਮੱਖਣ ਕੱਢ ਲੈਂਦੀ ਹਾਂ। ਇੰਨੇ ਇਹ ਮਤਲਬ ਚਿਕਨੇ ਹੱਥ ਹੋ ਜਾਂਦੇ ਆ ਨਾ, ਤੇ ਮੈਂ ਕਿਹਾ ਚਲੋ ਪਰੌਂਠੇ ਤੇ ਬਣਾ ਹੀ ਰਹਿੰਦੀ ਹਾਂ, ਬਾਕੀ ਆਟੇ ਨੂੰ ਲੱਗ ਜਾਣਗੇ ਸਾਰੇ ਹੱਥ ਮੇਰੇ।
ਤੇ ਲਓ ਗਾਇਸ, ਇੱਧਰ ਮਾਂਜ ਲਿਆ ਭਾਂਡੇ ਫਟਾਫਟ, ਮੈਂ ਕਿਹਾ ਕੰਮ ਨਿਬੇੜ ਲਾਂ। ਤੇ ਰਸੋਈ ਦੇ ਦੇਖ ਲਓ ਕੀ ਹਾਲਤ ਹੋ ਗਈ ਹੈ, ਸਾਰੀ ਰਸੋਈ ਸਾਫ਼ ਕਰਾਂਗੇ ਤੇ ਅੱਜ ਆਪਾਂ ਬਣਾਵਾਂਗੇ ਭਰਮੀ ਬੈਂਗਣੀ ਜਿਹਨੂੰ ਕਹਿੰਦੇ ਆ ਨਾ। ਮੈਂ ਕਿਹਾ ਚਲੋ ਸਾਰੀ ਰਸੋਈ ਦਾ ਕੰਮ ਕਰ ਲਈਏ, ਰਸੋਈ ਦਾ ਕੰਮ ਨਿਬੇੜ ਕੇ ਫਿਰ ਆਪਾਂ ਭਰਮੀ ਬੈਂਗਣੀ ਬੈਂਗਣੀ ਭਰ ਕੇ ਬਣਾਉਂਦੇ ਆ। ਦੇਖੋ ਮੈਂ ਧੋ ਕੇ ਰੱਖ ਦਿੱਤੀ ਹੈ, ਮੈਂ ਕਿਹਾ ਚਲੋ ਇਹਨੂੰ ਆ ਦੇਖੋ ਵਾਸ਼ ਕਰਕੇ ਰੱਖ ਦਿੱਤੀ ਹੈ। ਇਹ ਵਾਲੀ ਛੋਟੀ ਛੋਟੀ ਬੈਂਗਣੀ ਹੁੰਦੀ ਹੈ ਨਾ, ਇਹਦੀ ਸਬਜ਼ੀ ਭਰ ਕੇ ਬਣਾਓ ਤੇ ਬਹੁਤ ਟੇਸਟੀ ਲੱਗਦੀ ਹੈ। ਤੇ ਇੱਧਰ ਮੈਂ ਕਿਹਾ ਛੋਟੇ ਛੋਟੇ ਜਿਹੜੇ ਭਾਂਡੇ ਆ, ਆਪਣੀ ਰਸੋਈ ਦਾ ਕੰਮ ਕਰ ਲਈਏ। ਤੇ ਦੇਖ ਲਓ ਸਵੇਰੇ ਸਵੇਰੇ ਦੇਖ ਲਓ ਕਿੰਨਾ ਖਲਾਰ। ਨਾਸ਼ਤਾ ਪਾਣੀ ਬਣਾ ਲਿਆ ਸੀ ਆਪਾਂ, ਤੇ ਹੁਣ ਸਾਰੀ ਰਸੋਈ ਸਾਫ਼ ਕਰਕੇ ਸਾਰਾ ਕੁਝ ਸਾਂਭ ਕੇ ਦੁੱਧ ਉਬਾਲਾ ਦੇ ਕੇ ਬਾਕੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਤੇ ਕਿ ਅਸੀਂ ਮੈਂ ਭਰਵੀਂ ਬੈਂਗਣੀ ਕਿੱਦਾਂ ਬਣਾਉਂਦੀ ਹਾਂ। ਤੇ ਤਦ ਤੱਕ ਤੁਸੀਂ ਬਣੇ ਰਹੋ।
ਤੇ ਲਓ ਜੀ, ਉੱਧਰ ਰਸੋਈ ਦੀ ਸਫਾਈ ਕਰਕੇ ਮੈਂ ਕਿਹਾ ਬਾਹਰੋਂ ਝਾੜੂ ਪੋਚਾ ਕਰਦੀ ਹਾਂ, ਪੋਚਾ ਮਾਰਨ ਲੱਗੀ ਸੀ ਮੈਂ ਨਾ। ਬਹੁਤ ਸਾਰੇ ਇਹੋ ਜਿਹੇ ਕੰਮ ਹੈ ਤੁਹਾਨੂੰ ਫਟਾਫਟ ਨਿਬੇੜਨ ਦੀ ਹੁੰਦੀ। ਤੇ ਅੱਜ ਬਣਾਉਣੀ ਆਪਾਂ ਬੈਂਗਣੀ, ਬੈਂਗਣੀ ਬਣਾਉਂਗੀ ਮੈਂ ਭਰ ਕੇ, ਠੀਕ ਹੈ ਜੀ। ਮੈਂ ਕਿਹਾ ਚਲੋ ਬਾਅਦ 'ਚੋਂ ਫਿਰ ਚੁੱਲ੍ਹੇ 'ਤੇ ਨਾ ਟਾਈਮ ਲੱਗ ਜਾਂਦਾ ਕੁਛ ਨਾ, ਚੁੱਲ੍ਹੇ 'ਤੇ ਧੁੱਪ ਬਹੁਤ ਜਲਦੀ ਅੱਜ ਕੱਲ੍ਹ ਆ ਜਾਂਦੀ ਕਿਉਂਕਿ ਗਰਮੀ ਹੈ। ਤੇ ਬਸ ਜਿਹੜਾ ਕੰਮ ਠੰਡੇ ਠੰਡੇ ਹੋ ਜੇ ਨਾ, ਬਸ ਇਹ ਹੈ ਮੈਂ ਫਟਾਫਟ ਝਾੜੂ ਪੋਚਾ ਹੋ ਜੇ।
ਤੇ ਲੋ ਗਾਇਜ਼, ਇਹ ਜਿਹੜਾ ਆਪਾਂ ਮਸਾਲਾ ਭਰਨਾ ਬੈਂਗਣੀ ਲਈ ਹੈ ਨਾ, ਤੇ ਆ ਦੇਖੋ ਜੀ, ਦੋ ਟਮਾਟਰ ਲੈ ਲਏ, ਥੋੜਾ ਜਿਹਾ ਮੈਂ ਅਦਰਕ ਲੈ ਲਿਆ, ਠੀਕ ਹੈ, ਲਸਣ ਦੀਆਂ ਕਲੀਆਂ ਲੈ ਲਈਆਂ ਪੰਜ ਛੇ, ਤੇ ਮੈਂ ਇੱਧਰ ਪਿਆਜ਼ ਕੱਟ ਲਏ, ਹਰੀਆਂ ਮਿਰਚਾਂ ਤੇ ਧਨੀਆ। ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਮਸਾਲਾ ਪੀਸ ਲਾਂਗੇ। ਫਿਰ ਆਪਾਂ ਜਿੱਦਾਂ ਬਣਾਉਂਦੇ ਆ, ਮੈਂ ਉਸੇ ਤਰ੍ਹਾਂ ਤੁਹਾਨੂੰ ਦੱਸਦੀ ਆ।
ਤੇ ਲਓ ਜੀ, ਇੱਧਰ ਮੈਂ ਕਿਹਾ ਚਲੋ ਉੱਧਰ ਮਸਾਲਾ ਤਿਆਰ ਕਰ ਲਿਆ ਸੀ, ਬਾਕੀ ਰਸੋਈ ਰਹਿ ਗਈ ਸੀ। ਮੈਂ ਕਿਹਾ ਰਸੋਈ ਵੀ ਫਟਾਫਟ ਕੰਮ ਕਰ ਲਾਂ, ਕਿਉਂਕਿ ਚੁੱਲ੍ਹੇ 'ਤੇ ਬਸ ਕੰਮ ਕਰਨਾ ਹੋਵੇ ਨਾ, ਫਿਰ ਰਸੋਈ ਵਗੈਰਾ ਆਪਣੀ ਸਾਫ਼ ਹੋ ਜਾਂਦੀ ਹੈ।
ਆਪਣਾ ਮਸਾਲਾ।
ਤੇ ਰਸੋਈ ਸਾਫ਼ ਹੋਵੇ ਬਸ ਫਿਰ ਚੁੱਲ੍ਹੇ 'ਤੇ ਸਾਰਾ ਸਮਾਨ, ਇੱਕ ਮੈਨੂੰ ਸਮਾਨ ਲਿਜਾਣਾ ਬੜਾ ਔਖਾ ਲੱਗਦਾ, ਉੱਧਰ ਚੁੱਲ੍ਹਾ ਨਾ ਸਾਡਾ ਦੂਰ ਪੈ ਜਾਂਦਾ। ਤੇ ਚੁੱਲ੍ਹੇ 'ਤੇ ਬਣਾਉਣ ਲੱਗੀ ਸੀ ਮੈਂ ਬੈਂਗਣੀ। ਮੈਂ ਕਿਹਾ ਚਲੋ ਉੱਧਰ ਦੀ ਵੀ ਵੀਡੀਓ ਸ਼ੇਅਰ ਕਰੂੰਗੀ ਤੁਹਾਨੂੰ। ਤੇ ਰਸੋਈ ਦਾ ਮੈਂ ਕਿਹਾ ਚਲੋ ਫਟਾਫਟ ਸਾਰਾ ਕੰਮ ਕਰਾਂ, ਇੱਧਰ ਦੁੱਧ ਨੂੰ ਉਬਾਲਾ ਦੇ, ਇੱਧਰ ਤੇ ਰਸੋਈ ਦੀ ਬਿਲਕੁਲ ਸਫਾਈ ਕਰਕੇ ਆਪਣੇ ਇਸ ਕੰਮ ਤੋਂ ਵੀ ਫਰੀ ਹੋ ਜਾਏ, ਫਿਰ ਇਹ ਟੈਨਸ਼ਨ ਜਿਹੀ ਨਹੀਂ ਰਹਿੰਦੀ। ਜੇ ਰਸੋਈ ਸਾਫ਼ ਹੋ ਜਾਏ ਨਾ, ਬਸ ਫਿਰ ਦਿਮਾਗ 'ਚ ਇੰਨਾ ਰਹਿੰਦਾ ਹੀ ਨਹੀਂ ਹੈਗਾ। ਫਟਾਫਟ ਬਸ ਆਟਾ ਗੁੰਨੋ, ਸਬਜ਼ੀ ਬਣੀ ਹੋਵੇ ਤੇ ਦੁਪਹਿਰ ਦੀ ਰੋਟੀ ਫੁਲਕੇ ਫੁਲਕਿਆਂ ਦਾ ਰਹਿ ਜਾਂਦਾ। ਜਦੋਂ ਆਉਂਦੇ ਆ ਫਿਰ ਨਾਲ ਦੀ ਨਾਲ ਮੈਂ ਫੁਲਕੇ ਲਾ ਕੇ ਦੇ ਦਿੰਦੀ ਹਾਂ। ਤੇ ਇੱਧਰ ਸੈਲਫ ਰਸੋਈ ਸਾਫ਼ ਕਰਨਾ, ਭਾਂਡੇ ਵਗੈਰਾ ਲਾਣੇ ਨੇ ਹਾਲੇ। ਤੇ ਭਾਂਡੇ ਤਾਂ ਮਿੰਟਾਂ ਮਿੰਟਾਂ 'ਚ ਭਾਂਡੇ ਹੋ ਜਾਂਦੇ ਆ। ਹੁਣ ਸਾਰੇ ਦੁਬਾਰਾ ਖਾਲੀ ਕੀਤੇ ਸੀ, ਦੁੱਧ ਵਗੈਰਾ ਰੱਖਿਆ ਸੀਗਾ ਤੇ ਲੱਸੀ ਵਗੈਰਾ ਦੇ ਚਾਟੀ ਵਗੈਰਾ ਸਾਫ਼ ਕੀ ਕਰਨੀ ਹੈ। ਬਹੁਤ ਸਾਰੇ ਐਸੇ ਕੰਮ ਹੁੰਦੇ ਹੀ ਹੈ। ਤੇ ਸਵੇਰੇ ਸਵੇਰੇ ਦੀ ਰੂਟੀਨ ਤਾਂ ਸੱਚੀ ਪੁੱਛੋ ਤੁਹਾਨੂੰ ਪਤਾ ਹੀ ਹੈ। ਤੇ ਜਿਹੜੀ ਚੁੱਲ੍ਹੇ 'ਤੇ ਆਪਾਂ ਸਬਜ਼ੀ ਬਣਾਉਂਦੇ ਨਾ, ਬਸ ਚੁੱਲ੍ਹੇ ਦੀ ਸਬਜ਼ੀ ਦਾ ਸਵਾਦ ਬਹੁਤ ਲੱਗਦੀ ਹੈ। ਸਾਰੇ ਸਾਡੇ ਘਰ ਦੇ ਨਾ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੇ ਜਿਸ ਤਰ੍ਹਾਂ ਦੀ ਅੱਜ ਮੈਂ ਬੈਂਗਣੀ ਬਣਾਉਂਗੀ ਨਾ, ਤੁਸੀਂ ਦੇਖਿਓ ਬਹੁਤ ਟੇਸਟੀ ਬਣਦੀ ਹੈ ਤੇ ਮਸਾਲੇ ਵਾਲੀ ਬੈਂਗਣੀ। ਗਾਇਸ, ਤੁਸੀਂ ਵੀ ਬਣਾਉਣਾ ਇਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਬਣਾਉਂਗੀ, ਠੀਕ ਹੈ। ਇੱਧਰ ਬਣਾ ਲੂੰਗੀ ਆਪਾਂ ਮਸਾਲਾ ਤੇ ਹੁਣ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰੂੰਗੀ ਜਿਵੇਂ ਜਿਵੇਂ ਬਣਾਉਂਗੀ। ਤੇ ਆਹ ਜਿਹੜੇ ਸਾਡੇ ਦੁੱਧ ਵਗੈਰਾ ਦੇ, ਲੱਸੀ ਵਗੈਰਾ ਦੇ ਭਾਂਡੇ ਆ, ਇਹ ਸਾਫ਼ ਕਰਕੇ ਬਾਕੀ ਮਿਲਦੇ ਆ ਤੁਹਾਨੂੰ। ਸਬਜ਼ੀ ਬਣਾਵਾਂਗੇ ਚੁੱਲ੍ਹੇ 'ਤੇ, ਤੇ ਬਣੇ ਰਹੋ ਤਦ ਤੱਕ, ਠੀਕ ਹੈ ਜੀ। ਵੀਡੀਓ ਨੂੰ ਸਕਿਪ ਨਾ ਕਰਿਓ ਜੀ। ਮੈਂ ਬਣਾਉਣਾ ਸੀ ਮਸਾਲਾ, ਮੈਂ ਕਿਹਾ ਚਲੋ ਜਦ ਤੱਕ ਨਾ ਪਹਿਲਾਂ ਮੈਂ ਚੁੱਲ੍ਹਾ ਲਿਪ ਦੇਵਾਂ। ਥੋੜ੍ਹਾ ਲਿਪਿਆ ਹੋਇਆ ਨਾ ਸੋਹਣਾ ਜਿਹਾ ਲੱਗਦਾ, ਬਸ ਹੋਰ ਕੁਛ ਨਹੀਂ। ਲਿਪਿਆ ਚੁੱਲ੍ਹਾ ਮੈਨੂੰ ਬਹੁਤ ਪਸੰਦ ਹੈ, ਸਾਫ਼ ਸੁਥਰਾ ਜਿਹਾ ਲੱਗਦਾ। ਇੱਧਰੋਂ ਸਵਾਹ ਵਗੈਰਾ ਕੱਢਤੀ ਸੀ ਤੇ ਲਿਪ ਕੇ ਆਪਾਂ ਚੁੱਲ੍ਹੇ ਨੂੰ ਰੱਖ ਦਿੰਦੇ ਹਾਂ। ਜਦ ਤੱਕ ਆਪਾਂ ਮਸਾਲਾ ਵਗੈਰਾ ਤਿਆਰ ਕਰ ਲਾਂਗੇ, ਚੁੱਲ੍ਹਾ ਸੁੱਕੇਗਾ ਤੇ ਫਿਰ ਬਣਾਉਂਦੇ ਹਾਂ ਜੀ ਚੁੱਲ੍ਹੇ 'ਤੇ। ਤੇ thank you ਤੁਹਾਡਾ ਬਹੁਤ ਸਾਰਾ ਮੈਨੂੰ ਇੰਨਾ ਪਿਆਰ ਦੇਣ ਲਈ, ਇੰਨਾ ਸਪੋਰਟ ਕਰਨ ਲਈ ਤੇ ਬਹੁਤ ਅੱਛੇ ਕਮੈਂਟ ਕਰਨ ਲਈ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰਹੇ, ਬਸ ਇਹੀ ਮੇਰੀ ਦੁਆ ਹੁੰਦੀ ਹੈ। ਤੇ ਲਓ ਜੀ, ਹੁਣ ਇੱਧਰ ਬਾਲ ਲੈਂਦੇ ਹਾਂ ਆਪਾਂ ਅੱਗ ਤੇ ਫਿਰ ਬਣਾਉਣ ਦੀ ਆਪਾਂ ਸਬਜ਼ੀ ਬਣਾਉਣ ਦੀ ਕਰਨ ਲੱਗੇ ਹਾਂ ਤਿਆਰੀਆਂ। ਤੇ ਕਿੱਦਾਂ ਮੈਂ ਬਣਾਉਂਗੀ ਦੇਖਦੇ ਜਾਈਓ ਤੁਸੀਂ ਵੀ ਇਸੇ ਤਰੀਕੇ ਨਾਲ, ਜਿਵੇਂ ਵੀ ਬਣਾਓਗੇ ਨਾ ਬੈਂਗਣੀ ਤੁਸੀਂ ਬਣਾਇਓ, ਠੀਕ ਹੈ ਜੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਮੇਰੇ ਤਰੀਕੇ ਨਾਲ ਬੈਂਗਣੀ ਬਣਾਉਂਦਾ ਇੱਦਾਂ। ਤੇ ਆ ਦੇਖ ਲਓ, ਅੱਗ ਬਾਲਣੀ ਮੁਸ਼ਕਲ ਹੁੰਦੀ ਹੈ ਨਾ ਥੋੜ੍ਹੀ, ਕਾਗਜ਼ ਵਗੈਰਾ ਰੱਖ ਕੇ ਬੜਾ ਔਖਾ ਜਿਹਾ ਲੱਗਦਾ।
ਪਰ ਇੱਕ ਵਾਰ ਅੱਗ ਬਲੀ ਹੋਵੇ ਤੇ ਬਹੁਤ ਵਧੀਆ ਬਲ ਜਾਂਦੀ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਹੈ, ਬਹੁਤ ਜਲਦੀ ਅੱਗ ਬਲਦੀ ਹੈ। ਬਹੁਤ ਸੌਖਾ ਤਰੀਕਾ ਹੈ ਅੱਗ ਬਾਲਣ ਦਾ ਕਾਗਜ਼ ਰੱਖ ਕੇ।
ਲੋ ਗਾਇਜ਼, ਇੱਧਰ ਧਰ ਦਿੰਦੇ ਹਾਂ ਹੁਣ ਆਪਾਂ ਤੇਲ ਪਾ ਕੇ ਕੜਾਹੀ ਧਰਤੀ, ਅੱਗ ਸਾਡੀ ਵਧੀਆ ਤਰੀਕੇ ਨਾਲ ਬਲ ਗਈ। ਜਦ ਤੱਕ ਤੇਲ ਵਗੈਰਾ ਸਾਡਾ ਗਰਮ ਹੁੰਦਾ ਤੇ ਤਦ ਤੱਕ ਆਪਾਂ ਬੈਂਗਣੀ ਵਗੈਰਾ ਚੈੱਕ ਕਰ ਲਾਂਗੇ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਨਾ ਹੁੰਦਾ ਕੋਈ ਕੀੜਾ ਵਗੈਰਾ ਹੁੰਦਾ ਬੈਂਗਣੀ ਵਿੱਚ। ਤੇ ਇਹਨੂੰ ਵਿੱਚੋਂ ਆਪਾਂ ਦੇ ਲਾਂਗੇ ਚੀਰਾ, ਇਹਨੂੰ ਚੰਗੀ ਤਰ੍ਹਾਂ ਚੈੱਕ ਕਰ ਲੈਣਾ, ਠੀਕ ਹੈ। ਇੱਦਾਂ ਕਰਕੇ ਆਪਾਂ ਇਹਨੂੰ ਚੀਰਾ ਦੇ ਦੇਣਾ, ਚੀਰਾ ਦੇ ਦੇਣਗੇ। ਚੀਰਾ ਇੱਦਾਂ ਕਰਨਾ ਕਿ ਦੋਨੋਂ ਤਰਫ ਤੋਂ ਜੁੜੀ ਰਵੇ। ਤੇ ਆਹ ਦੇਖੋ, ਵਿੱਚ ਅੱਛੀ ਤਰ੍ਹਾਂ ਦੇਖ ਲੈਣਾ ਆਪਾਂ। ਆਹ ਦੇਖੋ, ਇੱਦਾਂ ਕਰਕੇ ਚੀਰਾ ਦੇ ਕੇ ਆਪਾਂ ਰੱਖ ਲੈਣਾ ਇਹਨੂੰ। ਇੱਦਾਂ ਸਾਰੀਆਂ ਬੈਂਗਣੀਆਂ ਨੂੰ ਆਪਾਂ ਨਾ ਚੀਰਾ ਦੇ ਦਾਂਗੇ, ਔਰ ਚੀਰਾ ਦੇਣ ਨਾਲ ਪਤਾ ਵੀ ਲੱਗ ਜਾਂਦਾ ਕਿ ਅੰਦਰ ਕੋਈ ਕਾਣੀ ਬੈਂਗਣੀ ਤੇ ਨਹੀਂ ਹੈਗੀ। ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ। ਹੁਣ ਆਪਾਂ ਇਹ ਮਸਾਲਾ ਜਿਹੜਾ ਆਪਾਂ ਬਣਾਇਆ ਨਾ, ਇਹ ਪਾ ਲਾਂਗੇ ਇਹਦੇ ਵਿੱਚ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਇਹ ਬਹੁਤ ਘੱਟ ਤੇਲ ਪਾਇਆ ਮੈਂ, ਆਪਾਂ ਮਸਾਲਾ ਭੁੰਨਾਂਗੇ। ਇੱਦਾਂ ਕਰਕੇ ਆਪਣਾ ਮਸਾਲਾ ਭੁੰਨ ਲੈਣਾ। ਤੇ ਲਓ ਜੀ, ਆ ਦੇਖੋ ਸਾਡਾ ਮਸਾਲਾ ਭੁੱਜ ਗਿਆ, ਘਿਓ ਛੱਡ ਗਿਆ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ ਆਪਣੇ ਟੇਸਟ ਅਨੁਸਾਰ, ਠੀਕ ਹੈ। ਥੋੜ੍ਹੀਆਂ ਜਿਹੀਆਂ ਦੇਗੀ ਮਿਰਚ ਪਾਉਂਗੀ ਕਿਉਂਕਿ ਮੈਂ ਹਰੀ ਮਿਰਚ ਪਾਈ ਹੋਈ ਹੈ। ਤੇ ਹਲਦੀ ਪਾ ਦੇਣੀ ਹੈ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੇਣਾ, ਥੋੜ੍ਹਾ ਜਿਹਾ ਪੀਸਿਆ ਹੋਇਆ ਧਨੀਆ ਪਾ ਦੇਣਾ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਪੀਸ ਮਤਲਬ ਸੌਰੀ ਰਲਾ ਕੇ ਆਪਾਂ ਭੁੰਨ ਲੈਣਾ। ਔਰ ਆਹ ਦੇਖੋ, ਜਿਵੇਂ ਹੁਣ ਮੈਂ ਤੇਲ ਬਹੁਤ ਘੱਟ ਪਾਇਆ ਸੀ ਨਾ, ਆਹ ਦੇਖੋ ਮਸਾਲਾ ਥੱਲੇ ਲੱਗਣ ਲੱਗਾ। ਹਲਕਾ ਜਿਹਾ ਪਾਣੀ ਪਾ ਦੇਣਾ ਤੁਸੀਂ, ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਭੁੰਨ ਲੈਣਾ, ਕਿਉਂਕਿ ਇਹ ਅੱਗ ਦਾ ਸੇਕ ਹੈ ਨਾ, ਅੱਗ ਤੇ ਬਹੁਤ ਜਲਦੀ ਸੇਕ ਹੁੰਦਾ, ਤੇਜ਼ ਵੀ ਹੁੰਦਾ। ਤੇ ਇਸ ਕਰਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਜਿਵੇਂ ਆਪਾਂ ਆਮ ਭੁੰਨਦੇ ਹਾਂ ਉਵੇਂ ਭੁੰਨ ਲੈਣਾ। ਤੇ ਲਓ ਗਾਇਸ, ਇਹਦੇ ਵਿੱਚ ਜਿਵੇਂ ਅਗਰ ਆਪਾਂ ਟੇਸਟ ਵਧਾਉਣਾ ਹੋਵੇ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਤੁਸੀਂ ਆਮਚੂਰ ਵੀ ਪਾ ਸਕਦੇ ਹੋ, ਠੀਕ ਹੈ। ਇਹਦੇ ਨਾਲ ਵੀ ਖੱਟਾ ਮਿੱਠਾ ਜਿਹਾ ਟੇਸਟ ਬਹੁਤ ਵਧੀਆ ਆਉਂਦਾ। ਵੈਸੇ ਤੇ ਆਪਾਂ ਟਮਾਟਰ ਪਾਏ ਹੋਏ ਨੇ। ਤੇ ਆਹ ਦੇਖੋ, ਸਾਡਾ ਵਧੀਆ ਤਰੀਕੇ ਨਾਲ ਮਸਾਲਾ ਭੁੱਜ ਕੇ ਹੋ ਜਾਊਗਾ ਤਿਆਰ। ਤੇ ਫਿਰ ਇਹਨੂੰ ਆਪਾਂ ਠੰਡਾ ਕਰ ਲੈਣਾ ਮਸਾਲੇ ਨੂੰ। ਤੇ ਲਓ ਜੀ, ਹੁਣ ਮਸਾਲਾ ਆਪਣਾ ਐਨ ਵਧੀਆ ਤਰੀਕੇ ਨਾਲ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਨਾ ਥੱਲੇ ਲਾਹ ਕੇ ਰੱਖ ਲਾਂਗੇ ਤਾਂ ਕਿ ਇਹ ਠੰਡਾ ਹੋ ਜੇ, ਠੀਕ ਹੈ। ਕਿਉਂਕਿ ਜਦ ਠੰਡਾ ਹੋਏਗਾ ਤੇ ਲੋ ਗਾਇਜ਼, ਆ ਦੇਖੋ ਥੋੜਾ ਬਹੁਤ ਹੋ ਗਿਆ ਠੰਡਾ, ਤੇ ਇਹਨੂੰ ਆਪਾਂ ਜਿਵੇਂ ਹੱਥ ਨੂੰ ਗਰਮ ਨਾ ਲੱਗੇ ਤੇ ਇਸ ਤਰੀਕੇ ਨਾਲ ਆਪਾਂ ਬੈਂਗਣੀ ਫੜ ਕੇ, ਠੀਕ ਹੈ ਜੀ, ਚਮਚ ਦੇ ਨਾਲ ਭਰਨਾ ਤਾਂ ਕਿ ਸਾਡੇ ਹੱਥਾਂ ਨੂੰ ਵੀ ਸੇਕ ਨਾ ਲੱਗੇ। ਇਹਦੇ ਇਹਨੂੰ ਚੰਗੀ ਤਰ੍ਹਾਂ ਬੈਂਗਣੀ ਨੂੰ ਤੁਸੀਂ ਭਰ ਲੈਣਾ। ਭਰ ਭਰ ਕੇ ਆਪਾਂ ਸਾਰੀਆਂ ਬੈਂਗਣੀਆਂ ਇਸੇ ਤਰ੍ਹਾਂ ਹੀ ਭਰ ਲਾਂਗੇ। ਇਦਾਂ ਹੀ ਦੋਨ ਵਿੱਚੋਂ ਫਾੜ ਕੀਤਾ ਹੋਇਆ ਨਾ, ਇਸ ਤਰ੍ਹਾਂ ਹੀ ਮਸਾਲਾ ਇਹਦੇ ਵਿੱਚ ਭਰ ਲੈਣਾ ਆਪਾਂ। ਜਿੰਨਾ ਤੁਹਾਡੇ ਕੋਲ ਮਸਾਲਾ ਭਰਿਆ ਜਾਂਦਾ ਨਾ, ਤੁਸੀਂ ਉਸ ਤਰ੍ਹਾਂ ਹੀ ਭਰ ਲੈਣਾ। ਲਓ ਜੀ, ਇੱਦਾਂ ਭਰ ਭਰ ਕੇ ਸਾਰੀਆਂ ਬੈਂਗਣੀਆਂ ਆਪਾਂ ਸਭ ਤੋਂ ਪਹਿਲਾਂ ਭਰ ਲੈਣੀ ਹੈ। ਤੇ ਇਹ ਵਾਲੀ ਬੈਂਗਣੀ ਜਿਹੜੀ ਤੁਸੀਂ ਭਰ ਕੇ ਬਣਾਓਗੇ ਨਾ, ਯਕੀਨ ਮੰਨਿਓ ਬਹੁਤ ਟੇਸਟੀ ਬਣਦੀ ਹੈ, ਤੁਹਾਡੇ ਬੱਚੇ ਵੀ ਪਸੰਦ ਕਰਨਗੇ, ਮੇਰੇ ਤੇ ਘਰ ਦੇ ਇਹੀ ਪਸੰਦ ਕਰਦੇ ਆ। ਤੇ ਇੱਕ ਸੁੱਕੇ ਮਸਾਲੇ ਵਾਲੀ ਵੀ ਅਸੀਂ ਬਣਾਉਂਦੇ ਹੁੰਨੇ ਆ, ਜਿੱਦਣ ਮੈਂ ਉਹ ਬਣਾਈ ਤੇ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਾਂਗੀ। ਔਰ ਇਹ ਵਾਲੀ ਮਸਾਲੇ ਵਾਲੀ ਬੈਂਗਣੀ ਤਾਂ ਤੁਸੀਂ ਜਿਹੜਾ ਨਹੀਂ ਵੀ ਖਾਂਦਾ ਉਹ ਵੀ ਤੁਹਾਡੀ ਇਹ ਬੈਂਗਣੀ ਖਾਏਗਾ, ਇੰਨੇ ਵਧੀਆ ਤਰੀਕੇ ਨਾਲ ਬਣਦੀ ਹੈ ਤੇ ਇੰਨੀ ਟੇਸਟੀ ਬਣਦੀ ਹੈ। ਤੇ ਬਾਕੀ ਗਾਇਜ਼ ਆ ਲਓ ਜੀ, ਆਪਾਂ ਸਾਰੀਆਂ ਬੈਂਗਣੀਆਂ ਭਰ ਲੀਆਂ ਨੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਮਸਾਲੇ ਨੂੰ ਕੱਢਣਾ ਨਹੀਂ ਹੈਗਾ, ਇੱਦਾਂ ਹੀ ਆਪਾਂ ਮਸਾਲੇ ਨੂੰ ਹਲਕਾ ਜਿਹਾ ਇਹਦੇ ਵਿੱਚ ਹੀ ਰੱਖ ਕੇ, ਠੀਕ ਹੈ ਜੀ, ਆਪਣੀਆਂ ਸਾਰੀਆਂ ਬੈਂਗਣੀਆਂ ਇੱਦਾਂ ਇੱਕ ਇੱਕ ਕਰਕੇ ਇਹਦੇ ਵਿੱਚ ਹੀ ਰੱਖ ਦਾਂਗੇ। ਆ ਲਓ ਜੀ, ਇੱਦਾਂ ਹੀ ਰੱਖ ਦੇਣੀ ਹੈ, ਮਸਾਲੇ ਨੂੰ ਸਿੱਟਣਾ ਨਹੀਂ ਹੈ, ਮਤਲਬ ਕੱਢਣਾ ਨਹੀਂ, ਰੱਖਣਾ ਨਹੀਂ। ਤੇ ਆ ਦੇਖੋ ਜੀ, ਇੱਦਾਂ ਹੀ ਕਰਕੇ ਰੱਖ ਦਾਂਗੇ। ਆ ਲਓ, ਇੱਦਾਂ ਕਰਕੇ ਉਹਦੇ ਵਿੱਚ ਰੱਖ ਕੇ ਰੱਖਣੀਆਂ। ਤੁਸੀਂ ਜਿਹੜਾ ਉੱਪਰਲਾ ਮਸਾਲਾ ਭਰਨਾ ਉੱਪਰਲੇ ਪਾਸੇ ਰੱਖਿਓ, ਠੀਕ ਹੈ ਜੀ। ਇਸ ਤਰ੍ਹਾਂ ਰੱਖਣ ਦਾ ਬਸ ਤਰੀਕਾ ਸਹੀ ਹੋਣਾ ਚਾਹੀਦਾ। ਤੇ ਆ ਲਓ ਜੀ, ਤੇ ਫਿਰ ਇਸੇ ਤਰ੍ਹਾਂ ਹੀ ਇਹਨੂੰ ਆਪਾਂ ਆਪਣੀ ਕੜਾਈ ਨੂੰ ਮੱਠੀ ਮੱਠੀ ਅੱਗ ਤੇ, ਜੇਕਰ ਤੁਸੀਂ ਗੈਸ ਤੇ ਬਣਾਉਂਦੇ ਹੋ ਤੇ ਬਿਲਕੁਲ ਸਲੋ ਫਲੇਮ ਬਿਲਕੁਲ ਘੱਟ ਕਰ ਲਿਓ, ਇੱਦਾਂ ਕਰਕੇ, ਠੀਕ ਹੈ। ਇਹਨੂੰ ਰੱਖ ਦਿਓ ਤੇ ਲਓ ਜੀ, ਇੱਦਾਂ ਕਰਕੇ ਆਪਾਂ ਇਹਨੂੰ ਢੱਕ ਦੇਣਾ। ਬਸ ਇੱਦਾਂ ਯਾਦ ਰੱਖਣਾ ਕਿ ਬਿਲਕੁਲ ਹਲਕੀ ਆਂਚ ਹੋਵੇ, ਭਾਫ ਦੇ ਵਿੱਚ ਬਹੁਤ ਅੱਛੀ ਤਰੀਕੇ ਨਾਲ ਬਣ ਜਾਣਗੀਆਂ, ਬਹੁਤ ਵਧੀਆ। ਬਾਕੀ ਬਣਨਗੀਆਂ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਤੇ ਲਓ ਗਾਇਜ਼, ਹੁਣ ਦੇਖਦੇ ਹਾਂ ਆਪਾਂ, ਸਾਨੂੰ ਪੰਜ ਛੇ ਮਿੰਟ ਹੋ ਚੁੱਕੇ ਨੇ। ਆ ਦੇਖੋ, ਮੱਠੀ ਮੱਠੀ ਅੱਗ ਸੇ ਹੁਣ ਇਹਨੂੰ ਆਪਾਂ ਹਲਕਾ ਹਲਕਾ ਨਾ ਅਲਟ ਪਲਟ ਕਰ ਦਾਂਗੇ ਥੋੜਾ ਜਿਹਾ ਨਾ। ਆ ਦੇਖੋ, ਬਿਲਕੁਲ ਮੱਠੀ ਅੱਗ ਤੇ ਸੀਗੇ, ਹਲਕਾ ਜਿਹਾ ਕਰ ਦਾਂਗੇ ਤਾਂ ਕਿ ਜਿਹੜੇ ਦੂਸਰੇ ਪਾਸੋਂ ਥੋੜੇ ਬਹੁਤ ਜੇ ਕੱਚੇ ਹੋਣਗੇ ਨਾ, ਉਹ ਵੀ ਇੱਕਦਮ ਪੱਕ ਜਾਣਗੇ। ਆ ਦੇਖੋ, ਇੱਕ ਪਾਸੋਂ ਤਾਂ ਬਿਲਕੁਲ ਪੱਕ ਚੁੱਕੇ ਨੇ ਤੇ ਇਸੇ ਤਰ੍ਹਾਂ ਕਰਕੇ ਦੂਸਰੇ ਪਾਸੋਂ ਵੀ ਐਨ ਚੰਗੀ ਤਰ੍ਹਾਂ ਦੇਖੋ ਭਰ ਪੱਕ ਜਾਣਗੇ। ਬਸ ਮੱਠੀ ਮੱਠੀ ਆਂਚ ਤੇ ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਇੱਦਾਂ ਦੂਸਰੇ ਪਾਸੋਂ ਕਰਕੇ ਇੱਦਾਂ ਹੀ ਢੱਕ ਕੇ ਰੱਖ ਦਾਂਗੇ ਤਾਂ ਕਿ ਇਹ ਅੱਛੀ ਤਰ੍ਹਾਂ ਦੂਸਰਾ ਪਾਸਾ ਵੀ ਇਹਨਾਂ ਦਾ ਬਿਲਕੁਲ ਪੱਕ ਕੇ ਤਿਆਰ ਹੋ ਜੇ। ਤੇ ਲਓ ਜੀ, ਆ ਦੇਖੋ, ਸਾਡੇ ਇੱਕਦਮ ਬੈਂਗਣ ਬਣ ਕੇ ਹੋ ਗਏ ਤਿਆਰ। ਆ ਦੇਖੋ, ਬਿਲਕੁਲ ਮੱਠੀ ਮੱਠੀ ਅੱਗ ਤੇ ਬਹੁਤ ਸੋਹਣੇ ਬਣੇ ਆ। ਤੇ ਆ ਦੇਖੋ ਜੀ, ਭਰਮੇ ਬੈਂਗਣ ਮੈਂ ਇੱਦਾਂ ਬਣਾਉਂਦੀ ਹੁੰਦੀ ਹਾਂ ਮਸਾਲੇ ਵਾਲੇ, ਜੇਕਰ ਤੁਸੀਂ ਵੀ ਬਣਾਉਂਦੇ ਹੋ ਤੇ ਜ਼ਰੂਰ ਦੱਸਿਓ। ਆ ਦੇਖੋ, ਇੱਕਦਮ ਵਧੀਆ ਬਣ ਗਏ ਆ। ਹੁਣ ਆਪਾਂ ਇਹਨਾਂ ਨੂੰ ਜਿੱਦਾਂ ਮਰਜ਼ੀ ਆਪਣੀ ਪਰੌਂਠੀ ਨਾਲ, ਫੁਲਕੇ ਨਾਲ ਤੇ ਦਹੀਂ ਵਗੈਰਾ ਰਾਇਤਾ ਨਾਲ ਦੇ ਖਾ ਸਕਦੇ ਹਾਂ, ਠੀਕ ਹੈ। ਤੁਸੀਂ ਵੀ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੇ ਬਣੇ ਹੋਏ ਬੈਂਗਣ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਅਮਰਤ, ਨਜ਼ਦੀਕ ਹੋ ਕੇ ਬਣਾ ਇੱਕਦਮ। ਅੱਗ ਕਰੂੰ ਕਿਆ?
ਤੇ ਲਓ ਗਾਇਜ਼, ਸਾਡੇ ਬੈਂਗਣ ਹੁਣ ਬਣ ਕੇ ਹੋ ਗਏ ਬੈਂਗਣੀ ਤਿਆਰ ਮਸਾਲੇ ਵਾਲੀ। ਤੇ ਇਸੇ ਤਰੀਕੇ ਨਾਲ ਬਣਾਉਣੀ ਹੁੰਦੀ ਆ, ਸਾਰੇ ਖੁਸ਼ ਹੋ ਕੇ ਖਾਂਦੇ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿੱਦਾਂ ਦੇ ਲੱਗੀ ਏ। ਤੇ ਹੁਣ ਆਪਾਂ ਇਹਨੂੰ ਲੈ ਜਾਂਗੇ ਅੰਦਰ ਤੇ ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। Thank you so ਮੱਚ, ਤੁਹਾਡਾ ਦਿਲੋਂ ਸ਼ੁਕਰੀਆ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। Bye bye.